ਲੱਖਾਂ ਮੁਲਾਜ਼ਮਾਂ ਲਈ ਵੱਡੀ ਖਬਰ ਹੈ। ਕੇਂਦਰੀ ਨੜਿਨਵੇਂ ਫੀਸਦ ਮੁਲਾਜ਼ਮਾਂ ਨੇ ਯੂਪੀਐਸ ਨੂੰ ਨਕਾਰ ਦਿੱਤਾ ਹੈ। ਯੂਨੀਫਾਈਡ ਪੈਨਸ਼ਨ ਸਕੀਮ ਦੇ ਵਿਰੁੱਧ ਖੜੇ ਹੋ ਗਏ ਨੇ ਕੇਂਦਰ ਦੇ ਨੜਿਨਵੇਂ ਫੀਸਦ ਮੁਲਾਜ਼ਮ। ਜਾਣਕਾਰੀ ਅਨੁਸਾਰ ਕੇਂਦਰ ਸਰਕਾਰ ਵੱਲੋਂ ਆਪਸ਼ਨ ਮੰਗੀ ਸੀ ਕੇਂਦਰੀ ਮੁਲਾਜ਼ਮਾਂ ਦੀ ਔਰ ਤੀਹ ਲੱਖ ਮੁਲਾਜ਼ਮਾਂ ਵਿੱਚੋਂ ਉਹ ਤੀਹ ਲੱਖ ਮੁਲਾਜ਼ਮ ਜਿਹੜੇ ਐਨਪੀਐਸ ਸਕੀਮ ਅਧੀਨ ਕੰਮ ਕਰਦੇ ਸੀ, ਉਹਨਾਂ ਵਿੱਚੋਂ ਮਹਿਜ ਤੀਹ ਹਜ਼ਾਰ ਦੇ ਕਰੀਬ ਮੁਲਾਜ਼ਮਾਂ ਨੇ ਯੂਪੀਐਸ ਨੂੰ ਆਪਟ ਕੀਤਾ। ਭਾਵ ਤੀਹ ਲੱਖ ਵਿੱਚੋਂ ਉਨੱਤੀ ਲੱਖ ਸੱਤਰ ਹਜ਼ਾਰ ਕੇਂਦਰੀ ਮੁਲਾਜ਼ਮਾਂ ਨੇ ਯੂਪੀਐਸ ਤੋਂ ਕਿਨਾਰਾ ਕਰ ਦਿੱਤਾ, ਜਾਂ ਸਿੱਧੇ ਰੂਪ 'ਚ ਕਹਿ ਦਈਏ ਯੂਪੀਐਸ ਯੂਨੀਫਾਈਡ ਪੈਨਸ਼ਨ ਸਕੀਮ ਨੂੰ ਠੁਕਰਾ ਦਿੱਤਾ, ਨਕਾਰ ਦਿੱਤਾ। ਇਹ ਜਾਣਕਾਰੀ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਦੇ ਕਨਵੀਨਰ ਜਸਵੀਰ ਤਲਵਾੜਾ ਤੇ ਸਕੱਤਰ ਜਰਨੈਲ ਸਿੰਘ ਪੱਟੀ ਨੇ ਦਿੱਤੀ ਹੈ। ਉਹਨਾਂ ਨੇ ਜਾਣਕਾਰੀ ਦਿੱਤੀ ਵੀ ਕੇਂਦਰ ਸਰਕਾਰ ਨੇ ਕੇਂਦਰੀ ਮੁਲਾਜ਼ਮਾਂ ਨੂੰ ਯੂਪੀਐਸ ਦੇਣ ਦੇ ਸਬੰਧ ਵਿੱਚ ਇੱਕ ਆਪਸ਼ਨ ਸਿਸਟਮ ਚਲਾਇਆ ਸੀ, ਪ੍ਰਕਿਰਿਆ ਚਲਾਈ ਸੀ ਔਰ ਇਹ ਪ੍ਰਕਿਰਿਆ ਇੱਕ ਅਪ੍ਰੈਲ ਤੋਂ ਸ਼ੁਰੂ ਕੀਤੀ ਸੀ ਔਰ ਮੁਲਾਜ਼ਮਾਂ ਨੂੰ ਪੁੱਛਿਆ ਸੀ ਵੀ ਉਹ ਯੂਪੀਐਸ ਲੈਣਾ ਚਾਹੁੰਦੇ ਨੇ ਜਾਂ ਐਨਪੀਐਸ ਵਿੱਚ ਹੀ ਕੰਮ ਕਰਨਾ ਚਾਹੁੰਦੇ ਨੇ। ਔਰ ਇਹ ਜਿਹੜਾ ਮੌਕਾ ਸੀ ਪੀਐਫ ਆਰਡੀਏ ਸਾਈਟ ਤੇ ਦਿੱਤਾ ਗਿਆ ਸੀ, ਜਿੱਥੇ ਆਪਸ਼ਨ ਦੇਣੀ ਸੀ ਮੁਲਾਜ਼ਮਾਂ ਨੇ। ਔਰ ਜਿਹੜੇ ਅੰਕੜੇ ਸਾਹਮਣੇ ਆਏ ਨੇ ਉਹਦੇ ਮੁਤਾਬਕ ਕੇਵਲ ਤੀਹ ਲੱਖ ਵਿੱਚੋਂ ਤੀਹ ਹਜ਼ਾਰ ਦੇ ਕਰੀਬ ਮੁਲਾਜ਼ਮਾਂ ਨੇ ਯੂਪੀਐਸ ਨੂੰ ਆਪਟ ਕੀਤਾ, ਬਾਕੀ ਸਾਰਿਆਂ ਨੇ ਇਸ ਨੂੰ ਨਕਾਰ ਦਿੱਤਾ। ਭਾਵ ਕੇਂਦਰ ਸਰਕਾਰ ਦੇ ਨੜਿਨਵੇਂ ਫੀਸਦ ਮੁਲਾਜ਼ਮਾਂ ਨੇ ਯੂਪੀਐਸ ਲੈਣ ਤੋਂ ਕੋਰੀ ਨਾ ਕਰ ਦਿੱਤੀ ਹੈ। ਔਰ ਲੀਡਰਸ਼ਿਪ ਨੇ ਜਾਣਕਾਰੀ ਦਿੱਤੀ ਹੈ ਵੀ ਸਰਕਾਰ ਵੱਲੋਂ ਜਿਹੜੀ ਯੂਪੀਐਸ ਸਕੀਮ ਲਿਆਂਦੀ ਸੀ ਉਹਦੇ ਹੱਕ ਵਿੱਚ ਵਿਆਪਕ ਪੱਧਰ ਤੇ ਕੇਂਦਰ ਸਰਕਾਰ ਨੇ ਪ੍ਰਚਾਰ ਕੀਤਾ ਸੀ ਉਹਦੇ ਹੱਕ 'ਚ, ਪਰ ਇਹਦੇ ਬਾਵਜੂਦ ਨੜਿਨਵੇਂ ਫੀਸਦ ਮੁਲਾਜ਼ਮ ਯੂਪੀਐਸ ਦੇ ਵਿਰੁੱਧ ਡਟ ਗਏ ਨੇ। ਔਰ ਇਹ ਵੀ ਗੱਲ ਕਹੀ ਗਈ ਹੈ ਵੀ ਇਹਦਾ ਅਰਥ ਇਹ ਹੈ ਵੀ ਲੱਖਾਂ ਮੁਲਾਜ਼ਮ ਇਹ ਮਹਿਸੂਸ ਕਰਦੇ ਆ ਵੀ ਯੂਪੀਐਸ ਤੋਂ ਬੈਟਰ ਤੇ ਐਨਪੀਐਸ ਹੀ ਹੈ, ਇਸ ਲਈ ਉਹਨਾਂ ਦੀ ਜਿਹੜੀ ਲੜਾਈ ਹੈ ਓਪੀਐਸ ਹਾਸਲ ਕਰਨ ਦੀ ਉਹ ਲਗਾਤਾਰ ਚੱਲਦੀ ਰਹੂਗੀ। ਔਰ ਇਹ ਵੀ ਗੱਲ ਕਹੀ ਗਈ ਲੀਡਰਾਂ ਵੱਲੋਂ ਵੀ ਯੂਪੀਐਸ ਸਿੱਧੇ ਰੂਪ ਵਿੱਚ ਇੱਕ ਫਰਾਡ ਹੈ, ਧੋਖਾਧੜੀ ਹੈ ਮੁਲਾਜ਼ਮਾਂ ਨਾਲ, ਕਿਉਂਕਿ ਇਸ ਸਕੀਮ ਰਾਹੀਂ ਸਰਕਾਰ ਨੇ ਜਿਹੜੇ ਕਟੌਤੀ ਕੀਤੀ ਫੰਡਾਂ ਦੀ ਉਹਨੂੰ ਹੜੱਪ ਕੇ ਤੇ ਉਸੇ ਫੰਡ ਨੂੰ ਪੈਨਸ਼ਨ ਦਾ ਰੂਪ ਦੇ ਕੇ ਮੁਲਾਜ਼ਮਾਂ ਨੂੰ ਦੇਣ ਦਾ ਜਿਹੜਾ ਇੱਕ ਪਾਬੰਦ ਕੀਤਾ, ਉਹਦੇ ਨਾਲ ਉਹ ਕਿਸੇ ਵੀ ਕੀਮਤ ਤੇ ਸਹਿਮਤ ਨਹੀਂ ਹੋਣਗੇ। ਔਰ ਇਹਦੇ ਨਾਲ ਹੀ ਮੁਲਾਜ਼ਮ ਲੀਡਰਸ਼ਿਪ ਨੇ ਕਿਹਾ ਵੀ ਇਹ ਪੂਰੀ ਤਰ੍ਹਾਂ ਘਾਟੇ ਦਾ ਸੌਦਾ ਯੂਪੀਐਸ, ਇਸ ਲਈ ਉਹ ਘਾਟੇ ਦੇ ਸੌਦੇ ਨੂੰ ਕਦੀ ਵੀ ਪ੍ਰਵਾਨ ਨਹੀਂ ਕਰਨਗੇ ਔਰ ਮੰਗ ਕੀਤੀ ਹੈ ਵੀ ਯੂਪੀਐਸ ਸਕੀਮ ਰੱਦ ਕਰਕੇ ਉੱਨੀ ਸੌ ਬਹੱਤਰ ਦੇ ਨਿਯਮਾਂ ਅਨੁਸਾਰ ਓਪੀਐਸ, ਪੁਰਾਣੀ ਪੈਨਸ਼ਨ ਬਹਾਲ ਕੀਤੀ ਜਾਵੇ। ਤੇ ਇਸ ਮੌਕੇ ਲੀਡਰਸ਼ਿਪ ਨੇ ਪੰਜਾਬ ਦੀ ਮਾਨ ਸਰਕਾਰ ਨੂੰ ਵੀ ਅਪੀਲ, ਦਲੀਲ, ਤਰਲਾ ਮਾਰਿਆ ਵੀ ਆਮ ਆਦਮੀ ਪਾਰਟੀ ਨੇ ਚੋਣਾਂ ਤੋਂ ਪਹਿਲੋਂ ਪਬਲਿਕਲੀ, ਜਨਤਕ ਤੌਰ ਤੇ ਵਾਅਦਾ ਕੀਤਾ ਸੀ ਵੀ ਜੇ ਉਹਨਾਂ ਦੀ ਸਰਕਾਰ ਆ ਗਈ ਤੇ ਪੁਰਾਣੀ ਪੈਨਸ਼ਨ ਪੰਜਾਬ 'ਚ ਬਹਾਲ ਕਰ ਦਿੱਤੀ ਜਾਵੇਗੀ, ਪਰ ਤਿੰਨ ਸਾਲ ਤੋਂ ਵੱਧ ਸਮਾਂ ਬੀਤਣ ਦੇ ਬਾਵਜੂਦ ਪੰਜਾਬ ਸਰਕਾਰ ਵੱਲੋਂ ਇਸ ਵੱਲ ਕੋਈ ਕਦਮ ਨਹੀਂ ਚੱਕਿਆ। ਭਾਵੇਂ ਇੱਕ ਬਰੀਫ ਨੋਟੀਫਿਕੇਸ਼ਨ ਜਾਰੀ ਕੀਤੀ ਹੈ, ਪਰ ਫਿਲਹਾਲ ਅਗਲਾ ਕਦਮ ਕੋਈ ਨਹੀਂ ਚੁੱਕਿਆ। ਉਹ ਲੀਡਰਸ਼ਿਪ ਨੇ ਇਹ ਵੀ ਸ਼ੰਕਾ ਜ਼ਾਹਰ ਕੀਤਾ ਵੀ ਪੰਜਾਬ ਸਰਕਾਰ ਕੀਤੇ ਵਾਅਦੇ ਅਨੁਸਾਰ ਮੁਲਾਜ਼ਮਾਂ ਨੂੰ ਓਪੀਐਸ ਦੇਣ ਦੀ ਥਾਂ ਤੇ ਯੂਪੀਐਸ ਦੇਣ ਤੇ ਵਿਚਾਰ ਕਰ ਰਹੀ ਹੈ, ਜਿਹਨੂੰ ਕਿਸੇ ਵੀ ਕੀਮਤ ਤੇ ਲੀਡਰਸ਼ਿਪ ਪ੍ਰਵਾਨ ਨਹੀਂ ਕਰੇਗੀ।